ਹਾਂਜੀ ਪ੍ਰਦੀਪ ਜੀ, ਦੱਸੋ।
ਡਾਕਟਰ ਸਾਹਿਬ ਨਮਸਕਾਰ ਜੀ।
ਨਮਸਕਾਰ ਜੀ।
ਸਰ, ਮੇਰੇ ਨਾਲ ਲੱਕ ਤੋਂ ਪ੍ਰੋਬਲਮ ਸੀਗੀ ਬਹੁਤ ਜ਼ਿਆਦਾ।
ਠੀਕ ਹੈ ਜੀ।
ਮੈਂ ਕਈ ਸਾਲਾਂ ਤੋਂ ਬਹੁਤ ਪਰੇਸ਼ਾਨ ਸੀਗਾ ਜੀ, ਯਾਨੀ ਕਿ ਲੱਕ ਤੋਂ ਦਰਦ ਪੈਰ ਤੱਕ ਜਾਂਦਾ ਸੀਗਾ ਕਿ ਲੈਫਟ ਹੈਂਡ ਦੀ ਦੋ ਉਂਗਲੀਆਂ ਵੀ ਸੁੰਨ ਹੋ ਗਈਆਂ ਸੀਗੀਆਂ।
ਠੀਕ ਹੈ ਜੀ। ਠੀਕ ਹੈ। ਹੂੰ। ਠੀਕ ਹੈ ਜੀ।
ਫਿਰ ਮੈਂ ਦਵਾਈਆਂ ਦਵਾਈਆਂ ਮੈਡੀਸਨ ਵਗੈਰਾ ਬਹੁਤ ਖਾਧੇ, ਪਰ ਮੈਨੂੰ ਆਰਾਮ ਕਿਤੇ ਨਹੀਂ ਆਇਆ ਹੈਗਾ।
ਠੀਕ ਹੈ ਜੀ। ਤੇ ਉਹਨਾਂ ਦਵਾਈਆਂ ਦੇ ਨਾਲ ਕੀ ਤੁਹਾਨੂੰ ਫਰਕ ਪਿਆ ਸੀਗਾ?
ਡਾਕਟਰ ਸਾਹਿਬ, ਜੇ ਦਵਾਈ ਖਾ ਲਓ ਆਰਾਮ ਆ, ਉਦੋਂ ਬਾਅਦ ਫਿਰ ਮੇਰਾ ਉਹੀ ਕੰਮ ਹੋ ਜਾਂਦਾ ਸੀ ਦੁਬਾਰਾ।
ਠੀਕ ਹੈ ਜੀ।
ਫਿਰ ਮੈਂ ਇੱਕ ਫੇਸਬੁੱਕ 'ਤੇ ਐਡ ਦੇਖੀ ਤੁਹਾਡੀ ਸ਼ਾਰਦਾ ਹੋਸਪਿਟਲ ਦੀ, ਅਤੇ ਉੱਥੋਂ ਦੇਖ ਕੇ ਫਿਰ ਮੈਂ ਤੁਹਾਨੂੰ ਫੋਨ ਕੀਤਾ ਇੱਥੇ ਫੋਨ ਕੀਤਾ।
ਠੀਕ ਹੈ ਜੀ। ਠੀਕ ਹੈ। ਹੂੰ।
ਉਦੋਂ ਬਾਅਦ ਮੈਂ ਤੁਹਾਡੇ ਛੇ ਮਹੀਨੇ ਤੋਂ ਸੱਤ ਮਹੀਨੇ ਦਵਾਈ ਖਾਧੀ ਆ, ਪਰ ਅੱਜ ਮੈਨੂੰ ਦਵਾਈ ਦੀ ਕੋਈ ਲੋੜ ਨਹੀਂ ਹੈਗੀ।
ਠੀਕ ਹੈ।
ਮੈਂ ਬਿਲਕੁਲ ਆਪਣੀ ਐਕਸਰਸਾਈਜ਼ ਵੀ ਕਰ ਰਿਹਾ ਵਾਂ ਅਤੇ ਜੋਗਿੰਗ ਵਗੈਰਾ ਕਰ ਰਿਹਾ ਵਾਂ।
ਠੀਕ ਹੈ। ਠੀਕ ਹੈ। ਕਿੰਨੇ ਜ- ਜਿਹੜੀ ਤੁਸੀਂ ਦਵਾਈ ਖਾਧੀ ਹੈ ਸਾਡੇ ਕੋਲੋਂ, ਕਿੰਨੇ ਕੁ ਮਹੀਨੇ ਦਵਾਈ ਖਾਧੀ ਸੀ, ਤੁਹਾਨੂੰ ਕੋਈ ਛੇਤੀ ਫਰਕ ਪੈ ਗਿਆ? ਕਿੰਨੇ ਸਮੇਂ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀਗਾ?
ਮੈਨੂੰ ਮੈਨੂੰ ਤਿੰਨ ਮਹੀਨੇ ਬਾਅਦ ਯਾਨੀ ਕਿ ਇੱਦਾਂ ਹੋਣ ਲੱਗ ਗਿਆ ਸੀ ਵੀ ਮੈਨੂੰ ਜੇ ਮੈਂ ਦਵਾਈ ਛੱਡ ਦੇਵਾਂ ਨਾ, ਮੈਨੂੰ ਕੋਈ ਮੈਨੂੰ ਦਰਦ ਨਹੀਂ ਮਹਿਸੂਸ ਹੋ ਰਿਹਾ ਸੀਗਾ।
ਹਾਂਜੀ।
ਮੇਰੇ ਚੱਲਣ ਫਿਰਨ ਵਿੱਚ ਵੀ ਸੁੱਖ ਹੋ ਗਈ ਸੀਗੀ।
ਠੀਕ ਹੈ ਜੀ। ਠੀਕ ਹੈ, ਹੁਣ ਤੁਸੀਂ ਬਿਲਕੁਲ ਠੀਕ ਹੋ? ਹੁਣ ਤੁਸੀਂ ਆਪਣੀ ਸਾਰੀ ਜਿਹੜੀ ਕੰਮਕਾਰ ਵਗੈਰਾ ਸਭ ਬਿਲਕੁਲ ਬਿ- ਬਿਨਾਂ ਦਰਦ ਦੇ ਕਰ ਪਾ ਰਹੇ ਹੋ?
ਮੈਂ ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ ਐਨ ਇੱਕਦਮ ਓਕੇ ਆ।
ਠੀਕ ਹੈ। ਠੀਕ ਹੈ।
ਇਹ ਸਰ ਅੱਜ ਮੈਂ ਕੁਝ ਮੈਡੀਸਨ ਲੈਣ ਨਹੀਂ ਆਇਆ ਤੁਹਾਡੇ ਕੋਲ, ਅੱਜ ਮੈਂ ਇੱਕ ਬਕਾਇਦਾ ਤੁਹਾਡਾ ਧੰਨਵਾਦ ਕਰਨ ਆਇਆ ਵੀ ਡਾਕਟਰ ਸਾਹਿਬ ਤੁਹਾਨੂੰ ਮਿਲ ਕੇ ਜਿਹੜਾ ਕੰਮ ਮੈਨੂੰ ਵੀ ਸਹੀ ਮਿਲਦੇ ਮੈਨੂੰ ਟਾਈਮ ਕੱਢਿਆ ਇੰਨਾ।
ਠੀਕ ਹੈ। ਠੀਕ ਹੈ। ਠੀਕ ਹੈ। ਸਾਨੂੰ ਵੀ ਖੁਸ਼ੀ ਹੈ ਕਿ ਤੁਸੀਂ ਤੁਸੀਂ ਬਿਲਕੁਲ ਠੀਕ ਹੋ ਗਏ ਹੋ। ਠੀਕ ਹੈ ਜੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਪ੍ਰਦੀਪ ਜੀ ਜਿਹੜੇ ਸਾਡੇ ਕੋਲ ਦਵਾਈ ਲੈ ਰਹੇ ਸੀ, ਉਹ ਬਿਲਕੁਲ ਠੀਕ ਹੋ ਚੁੱਕੇ ਨੇ। ਠੀਕ ਹੈ ਜੀ। ਤੇ ਤੁਸੀਂ ਵੀ ਅ, ਜੇ ਤੁਹਾਨੂੰ ਕੋਈ ਕਮਰ ਵਿੱਚ ਕੋਈ ਦਰਦ ਵਗੈਰਾ ਹੁੰਦੀ ਹੈਗੀ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰਕੇ, ਤੁਸੀਂ ਸਾਡੇ ਨਾਲ ਮਿਲ ਕੇ ਸਾਡੇ ਨਾਲ ਦਵਾਈ ਲੈ ਸਕਦੇ ਹੋ।